ਲਓ ਜੀ, ਅੱਜ ਤੁਹਾਨੂੰ ਦਿਖਾਲਦੇ ਹਾਂ ਸਮਰਾਟ ਸ਼ੰਕਰ ਦਾ ਜਾਦੂ। ਦੇਖੋ ਕਿਵੇਂ ਲੜਕੀ ਤੇ ਕੱਪੜਾ ਪਾਇਆ। ਇੱਕ ਵਾਰੀ ਚੈੱਕ ਕਰਾਤੀ ਲੜਕੀ, ਦੇਖੋ ਜੀ ਗਾਇਬ। ਵਾਹ ਜੀ ਵਾਹ। ਲੜਕੀ ਕਿੱਧਰ ਗਈ ਕੋਈ ਨਹੀਂ ਪਤਾ, ਹੁਣ ਆਪ ਗਾਇਬ ਹੋਣ ਲੱਗੇ ਆ ਦੇਖੋ। ਓ ਵਾਹ ਜੀ ਵਾਹ, ਕਿਆ ਜਾਦੂ ਹੈ। ਦੇਖੋ ਇੱਕ ਹੋਰ ਸੁੰਦਰ ਲੜਕੀ ਆਈ ਹੈ। ਇਹਦੇ ਨਾਲ ਕੀ ਕਰਦੇ ਜਾਦੂ ਦੀ ਛੜੀ ਨਾਲ? ਓ ਹੋ ਹੋ ਹੋ, ਲੜਕੀ ਤੋਂ ਮੁੰਡਾ ਬਣਾਤਾ। ਆ ਦੇਖੋ ਜੀ, ਹੁਣ ਲੜਕੀ ਪਰ ਚੱਕਰ ਪਾ ਜਾਣਾ ਤੇ ਕੀ ਬਣਦਾ ਦੇਖੋ। ਓ ਹੋ ਹੋ ਹੋ, ਲੜਕੀ ਚੇਂਜ ਕਰਤੀ। ਵਾਹ ਜੀ ਵਾਹ, ਅੱਖਾਂ ਦੇ ਸਾਹਮਣੇ ਬਿਲਕੁਲ ਜਾਦੂ ਹੋ ਰਿਹਾ। ਹੋਰ ਦੇਖੋ ਜਾਦੂ, ਲੜਕੇ ਨੂੰ ਲੰਮਾ ਪਾ ਲਿਆ, ਉੱਪਰ ਜਾਦੂ ਦਾ ਹੱਥ ਫੇਰਿਆ, ਕੱਪੜਾ ਦੇ ਕੇ, ਓਹੋ, ਉਹ ਤਾਂ ਡੌਗੇ ਬਣਾਤਾ। ਆਹ ਲੜਕੀ ਦਾ ਦੇਖੋ ਕੀ ਕਰਨ ਲੱਗੇ ਹੁਣ। ਇਹ ਸਮਰਾਟ ਸ਼ੰਕਰ ਜਾਦੂਗਰ ਹੈ ਜੀ, ਤੁਹਾਨੂੰ SORSTV ਦਿਖਾ ਰਿਹਾ। ਦੇਖੋ ਲੜਕੀ ਨੂੰ ਲੰਮਾ ਪਾ ਲਿਆ ਤੇ ਉਹਦੇ ਉੱਪਰ ਲਾਲ ਕੱਪੜਾ ਪੈਰਾਂ ਵੱਲੋਂ ਦੇ ਕੇ, ਆਹ ਦੇਖੋ ਕੀ ਹੋ ਰਿਹਾ। ਓਹੋ, ਲੜਕੀ ਚੇਂਜ ਕਰਤੀ। ਵਾਹ। ਆਹ ਦੇਖੋ ਚੱਕਰ ਦੇ ਵਿੱਚ ਲੜਕੀ ਤੁਰੀ ਜਾਂਦੀ, ਅੱਗੇ ਜਾ ਕੇ ਸਾਬਤੀ ਸਬੂਤੀ ਬਣਾਤੀ। ਵਾਹ ਜੀ ਵਾਹ। ਇਹ ਹੈ ਸਮਰਾਟ ਸ਼ੰਕਰ ਦਾ ਜਾਦੂ। ਤੁਸੀਂ ਦੇਖ ਰਹੇ ਹੋ SORSTV। ਤੁਹਾਨੂੰ ਅਲੱਗ-ਅਲੱਗ ਖਬਰਾਂ ਨਾਲ, ਅਲੱਗ-ਅਲੱਗ ਸਕਿੱਟਾਂ ਨਾਲ SORSTV ਜੋੜ ਰਿਹਾ। ਅੱਜ ਤੁਹਾਨੂੰ ਦਿਖਾ ਰਿਹਾ ਜਾਦੂ। ਦੇਖੋ ਲੜਕੀ ਕਿਵੇਂ ਗਾਇਬ ਕਰਤੀ। ਓ ਹੋ ਹੋ, ਵਾਹ ਵਾਹ। ਹੁਣ ਆਪ ਵੀ ਗਾਇਬ ਹੋ ਗਿਆ। ਵਾਹ ਜੀ ਵਾਹ।